ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number 9877988446। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ 5 ਤੋਂ 7 ਫੋਟੋਆਂ, 1 ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ YouTube tractor ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ Facebook page ਖੇਤੀਬਾੜੀ ਦੇ ਸੰਦਾਂ ਦਾ ਕਾਰੋਬਾਰ। ਅੱਜ ਅਸੀਂ ਲੈ ਕੇ ਆਏ ਜੀ ਆਸ਼ਾ ਟਰੈਕਟਰ ਵਿਕਾਊ, 1990 ਮਾਡਲ, 72,000 ਰੁਪਏ ਰੇਟ ਮੰਗਿਆ, ਇੰਜਨ ਗੇਅਰ ਦਾ ਓਕੇ ਹੈ, ਪੰਜਾਬ ਨੰਬਰ ਹੈ ਜੀ, ਏਰੀਆ ਗੁਰੂ ਹਰਸਹਾਈ। 6239365993 ਇਸ ਨੰਬਰ ਤੇ ਫੋਨ ਕਰਕੇ ਆਸ਼ਾ ਟਰੈਕਟਰ ਤੁਸੀਂ 72,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਸਾਰੇ ਵੀਰਾਂ ਨੂੰ ਬੇਨਤੀ ਹੈ ਜੀ, ਵੀਡੀਓ ਨੂੰ ਲਾਸਟ ਤੱਕ ਜਰੂਰ ਦੇਖਿਓ। ਕਈ ਵੀਰਾਂ ਦੀ ਡਿਮਾਂਡ ਤੇ ਅਸੀਂ ਪੂਰੀ ਟੌਪ ਦੀ ਜ਼ਮੀਨ ਲੈ ਕੇ ਆਏ ਹਾਂ ਜੀ। ਸੋ ਵੀਡੀਓ ਨੂੰ ਲਾਸਟ ਤੱਕ ਜਰੂਰ ਦੇਖਿਓ, ਸਾਰੀ ਜਾਣਕਾਰੀ ਦਿੱਤੀ ਜਾਊਗੀ। 2-3 ਕਿੱਲੇ ਜ਼ਮੀਨ ਠੇਕੇ ਤੇ ਚਾਹੀਦੀ ਹੈ ਇਸ ਵੀਰ ਨੂੰ ਮੋਹਾਲੀ ਦੇ ਨੇੜੇ। ਜੇਕਰ ਕੋਈ ਵੀ ਵੀਰ ਮੋਹਾਲੀ ਦੇ ਨੇੜੇ 2-3 ਕਿੱਲੇ ਜ਼ਮੀਨ ਠੇਕੇ ਤੇ ਦੇਣ ਦਾ ਚਾਹਵਾਨ ਹੋਵੇ ਤਾਂ ਨੰਬਰ ਨੋਟ ਕਰ ਲਓ, 9871588001, ਇਸ ਨੰਬਰ ਤੇ ਸੰਪਰਕ ਕਰੋ। ਸਵਿਫਟ VDI ਗੱਡੀ ਵਿਕਾਊ ਆ, ਗੱਡੀ 2010 ਮਾਡਲ ਹੈ, ਪੰਜਾਬ ਨੰਬਰ ਹੈ, ਕਾਗਜ਼ ਵਗੈਰਾ ਪੂਰੇ ਨੇ, ਗੱਡੀ ਦੇ ਵਿੱਚ ਕੋਈ ਕਮੀ ਪੇਸ਼ੀ ਨਹੀਂ ਹੈਗੀ। ਰੇਟ ਦੀ ਗੱਲ ਕਰੀਏ ਤਾਂ 2,20,000, ਏਰੀਆ ਜੀ ਪਿੰਡ ਕੰਗਨਵਾਲ ਅਹਿਮਦਗੜ੍ਹ। 79863 50849 ਇਸ ਨੰਬਰ ਤੇ ਫੋਨ ਕਰਕੇ ਸਵਿਫਟ VDI ਗੱਡੀ 2010 ਮਾਡਲ, ਪੰਜਾਬ ਨੰਬਰ 2,20,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਕੋਈ ਐਕਸੀਡੈਂਟ ਨਹੀਂ, ਇੰਜਨ ਗੇਅਰ ਦੀ ਓਕੇ ਹੈ, ਏਸੀ ਹੀਟਰ ਵਧੀਆ ਚੱਲਦਾ ਜੀ, ਬਾਕੀ ਸਾਫ਼ ਕੰਡੀਸ਼ਨ ਦੀ ਤੇ ਸਾਇਲੈਂਟ ਗੱਡੀ ਹੈ ਜੀ। ਮਾਲਕ ਵੀਰ ਦੇ ਨਾਲ ਤੁਸੀਂ ਗੱਲ ਕਰਕੇ ਗੱਡੀ ਡੀਲ ਕਰ ਸਕਦੇ ਹੋ। ਫਰਿੱਜ ਵਿਕਾਊ ਹੈ ਜੀ, ਬਹੁਤ ਵਧੀਆ ਕੰਡੀਸ਼ਨ, ਏਰੀਆ ਮਾਨਸਾ। ਫਰਿੱਜ ਵਿਕਾਊ ਹੈ ਜੀ, ਵਧੀਆ ਕੰਡੀਸ਼ਨ ਹੈਗੀ, ਮਾਨਸਾ ਏਰੀਆ। ਰੇਟ ਵੀਰ ਨੇ ਦੱਸਿਆ ਨਹੀਂ, ਰੇਟ ਤੁਸੀਂ ਫੋਨ ਤੇ ਹੀ ਪਤਾ ਕਰ ਸਕਦੇ ਹੋ ਤੇ ਫੋਨ ਨੰਬਰ ਨੋਟ ਕਰ ਲਓ ਜੀ, 7973500363, 7973500363। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਫਰਿੱਜ ਹੈ ਜਿਹੜਾ ਮਾਨਸਾ ਏਰੀਆ ਦੇ ਵਿੱਚ ਰੇਟ ਵਗੈਰਾ ਪੁੱਛ ਕੇ ਤੁਸੀਂ ਇਸ ਨੰਬਰ ਤੇ ਕੰਟੈਕਟ ਕਰਕੇ ਖਰੀਦ ਸਕਦੇ ਹੋ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ, ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਉਹਨਾਂ ਵੀਰਾਂ ਨੂੰ ਬੇਨਤੀ ਹੈ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਜਲਦ ਹੀ ਤੁਹਾਡੇ ਕੋਲੇ ਪਹੁੰਚ ਸਕੇ। ਬਿੱਲੀ ਜੀਪ ਵਿਕਾਊ ਹੈ ਜੀ, ਪਾਸਿੰਗ 2034 ਤੱਕ, ਟੋਯੋਟਾ 2C engine, rate ਹੈ ਜੀ 2,95,000। ਚਾਹਵਾਨ ਵੀਰ ਹੀ ਫੋਨ ਕਰਨ, ਏਰੀਆ ਪਟਿਆਲਾ। ਚਾਹਵਾਨ ਵੀਰ ਹੀ ਫੋਨ ਕਰਨ, ਪਟਿਆਲਾ ਏਰੀਆ ਦੇ ਵਿੱਚ ਬਿੱਲੀ ਜੀਪ ਵਿਕਾਊ ਆ, ਪਾਸਿੰਗ 2034 ਤੱਕ ਹੈ, ਟੋਯੋਟਾ 2C engine, 295 rate ਰੱਖਿਆ। ਬਾਕੀ ਤੁਸੀਂ ਨੰਬਰ ਨੋਟ ਕਰ ਲਓ, 9815530268, 9815530268। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਬਿੱਲੀ ਜੀਪ ਹੈ ਜਿਹੜੀ 2,95,000 ਚ ਖਰੀਦ ਸਕਦੇ ਹੋ। 25 ਕੇਵੀ ਦਾ ਜਨਰੇਟਰ ਵਿਕਾਊ ਹੈ ਜੀ, ਟਾਟਾ 407 ਇੰਜਨ, ਏਰੀਆ ਲੁਧਿਆਣਾ, ਰੇਟ 1,10,000। 25 ਕੇਵੀ ਦਾ ਜਨਰੇਟਰ ਵਿਕਾਊ ਹੈ ਜੀ, ਏਰੀਆ ਲੁਧਿਆਣਾ, ਰੇਟ 1,10,000। ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਜੀ। ਬਾਕੀ ਮਾਲਕ ਵੀਰ ਦਾ ਨੰਬਰ ਸਕਰੀਨ ਤੇ ਨੋਟ ਕਰ ਲਓ, 9417786767, 9417786767। ਇਸ ਨੰਬਰ ਤੇ ਫੋਨ ਕਰਕੇ 25 ਕੇਵੀ ਦਾ ਜਨਰੇਟਰ ਹੈ ਜਿਹੜਾ ਤੁਸੀਂ ਲੁਧਿਆਣੇ ਏਰੀਆ ਦੇ ਵਿੱਚ 1,10,000 ਰੁਪਏ 'ਚ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਜੀ, ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ। ਟਰਾਲੀ ਵਿਕਾਊ ਹੈ ਜੀ, ਟਰਾਲੀ ਦਾ ਸਾਈਜ਼ ਹੈ ਜੀ 14 ਬਾਏ 7, ਫੁੱਲ ਹੈਵੀ। ਚਾਹਵਾਨ ਵੀਰ ਹੀ ਫੋਨ ਕਰਨ। ਏਰੀਆ ਡੇਰਾ ਬਾਬਾ ਨਾਨਕ, 2.5 ਲੱਖ ਰੁਪਏ ਟਰਾਲੀ ਦਾ ਰੇਟ ਰੱਖਿਆ ਗਿਆ। ਵਧੀਆ ਕੰਡੀਸ਼ਨ ਹੈ, ਤੁਸੀਂ ਦੇਖ ਸਕਦੇ ਹੋ, ਵਧੀਆ ਵਿੱਡ ਵਗੈਰਾ ਲੱਗੇ ਹੋਏ ਨੇ ਜੀ ਤੇ 2.5 ਲੱਖ ਰੁਪਏ ਵੀਰ ਨੇ ਰੇਟ ਰੱਖਿਆ। ਏਰੀਆ ਡੇਰਾ ਬਾਬਾ ਨਾਨਕ, 14 ਬਾਏ 7 ਦੀ ਫੁੱਲ ਹੈਵੀ ਟਰਾਲੀ ਵਿਕਾਊ ਹੈ ਜੀ। 62807 11497, 62807 11497, ਇਸ ਨੰਬਰ ਤੇ ਫੋਨ ਕਰਕੇ ਫੁੱਲ ਹੈਵੀ ਟਰਾਲੀ 14 ਬਾਏ 7 ਦੀ ਤੁਸੀਂ 2.5 ਲੱਖ ਰੁਪਏ ਦੇ ਵਿੱਚ ਇਸ ਟਰਾਲੀ ਦੀ ਡੀਲ ਕਰ ਸਕਦੇ ਹੋ। ਹੀਰੋ ਹਾਂਡਾ CD deluxe motorcycle ਵਿਕਾਊ ਹੈ, 2012 ਮਾਡਲ ਹੈ, ਏਰੀਆ ਜੀ ਜੋਧਪੁਰ ਪਾਖਰ ਬਠਿੰਡਾ, 21,000 ਰੁਪਏ ਰੇਟ ਰੱਖਿਆ ਗਿਆ ਜੀ। ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਬਾਕੀ ਮਾਲਕ ਵੀਰ ਦਾ ਨੰਬਰ ਦਿੱਤਾ ਹੁੰਦਾ ਜੀ, ਇਸ ਨੰਬਰ ਤੇ ਤੁਸੀਂ ਗੱਲ ਕਰਕੇ ਸਾਰੀ ਜਾਣਕਾਰੀ ਲੈ ਕੇ ਮੋਟਰਸਾਈਕਲ 2012 ਮਾਡਲ ਹੈ ਜਿਹੜਾ ਹੀਰੋ ਹਾਂਡਾ CD deluxe 21,000 ਚ ਖਰੀਦ ਸਕਦੇ ਹੋ। ਨੰਬਰ ਤੁਸੀਂ ਨੋਟ ਕਰ ਲਓ, 9115805839। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਮੋਟਰਸਾਈਕਲ ਆ ਜਿਹੜਾ 21,000 ਰੁਪਏ ਦੇ ਵਿੱਚ 2012 ਮਾਡਲ ਖਰੀਦ ਸਕਦੇ ਹੋ। HMT 911 tractor ਵਿਕਾਊ ਹੈ ਜੀ, ਇੰਜਨ ਗੇਅਰ ਦਾ ਓਕੇ ਹੈ, ਇੰਜਨ ਗੇਅਰ ਦਾ ਓਕੇ ਹੈ, 85% ਟਾਇਰ ਨੇ, ਪਾਵਰ ਸਟੀਅਰਿੰਗ, ਏਰੀਆ ਬਾਬਾ ਬਕਾਲਾ, 3,15,000 ਰੁਪਏ ਰੇਟ ਰੱਖਿਆ ਗਿਆ ਜੀ। 9877275364, 9877275364, ਇਸ ਨੰਬਰ ਤੇ ਫੋਨ ਕਰਕੇ ਤੁਸੀਂ HMT 911 tractor power steering rate 3,15,000 ਦੇ ਵਿੱਚ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸੋ। ਜੇਕਰ ਤੁਹਾਨੂੰ ਪਸੰਦ ਆਈ ਨਾ ਜੀ, ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ। ਲਓ ਜੀ, ਹੁਣ ਟੌਪ ਦੀ ਜ਼ਮੀਨ ਲੈ ਕੇ ਆਈ ਹਾਂ। ਕਈ ਵੀਰਾਂ ਦੀ ਡਿਮਾਂਡ ਸੀਗੀ ਕਿ ਸਾਨੂੰ ਜ਼ਮੀਨ ਲੈ ਕੇ ਆਓ ਕੋਈ ਵਧੀਆ, ਤੇ ਅਸੀਂ ਉਹਨਾਂ ਵੀਰਾਂ ਦੀ ਡਿਮਾਂਡ ਤੇ ਜ਼ਮੀਨ ਲੈ ਕੇ ਆਏ ਹਾਂ ਜੀ। ਸੋ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਜ਼ਰੂਰ ਕਰੀ ਜਾਇਓ, ਸਾਰੀ ਜਾਣਕਾਰੀ ਦਿੱਤੀ ਜਾਊਗੀ, ਮਾਲਕ ਦਾ ਨੰਬਰ ਵੀ ਦੱਸਾਂਗੇ, ਰੇਟ ਏਰੀਆ ਵੀ ਦੱਸਿਆ ਜਾਊਗਾ। ਸੋ ਵੀਰਾਂ ਨੂੰ ਬੇਨਤੀ ਹੈ ਜੀ, ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਇਹ ਵੀਡੀਓ ਉਹਨਾਂ ਵੀਰਾਂ ਤੱਕ ਜ਼ਰੂਰ ਪਹੁੰਚੇ ਜਿਹੜੇ ਵੀਰ ਜ਼ਮੀਨ ਖਰੀਦਣ ਦੇ ਚਾਹਵਾਨ ਨੇ। 70 ਕਿੱਲੇ ਜ਼ਮੀਨ ਹੈ ਜੀ, 4 ਸਮਰਸੀਬਲ ਮੋਟਰਾਂ ਲੱਗੀਆਂ ਹੋਈਆਂ ਨੇ, ਨਹਿਰੀ ਮੋਗਾ ਖੇਤ ਦੇ ਵਿੱਚ ਖੁੱਲਦਾ ਜੀ, ਰੋਡ ਦਾ ਫਰੰਟ ਹੈ, ਕਣਕ ਨਰਮੇ ਵਾਲਾ ਵਾਹਣ ਹੈ, ਪੱਧਰ ਵਾਹਣ ਹੈ, ਸਾਰਾ ਵਾਹਣ ਪੱਧਰ ਹੈ ਜੀ। ਰੇਟ ਹੈਗਾ ਜੀ 22 ਲੱਖ ਰੁਪਏ ਕਿੱਲੇ ਦਾ, ਏਰੀਆ ਕਾਲਿਆਂਵਾਲੀ ਸਿਰਸਾ ਹਰਿਆਣਾ। 8221876906, 8221876906, ਇਹ ਮਾਲਕ ਵੀਰ ਦਾ ਨੰਬਰ ਹੈ ਜੀ। ਤੁਸੀਂ ਇਸ ਨੰਬਰ ਤੇ ਕਾਲ ਕਰ ਸਕਦੇ ਹੋ ਤੇ 70 ਕਿੱਲੇ ਜ਼ਮੀਨ ਹੈ ਜਿਹੜੀ 22 ਲੱਖ ਰੁਪਏ ਨੂੰ ਕਿੱਲਾ ਤੁਸੀਂ ਖਰੀਦ ਸਕਦੇ ਹੋ।
ਐਡ ਕਰਵਾਉਣ ਦੇ ਲਈ ਸਾਡਾ WhatsApp number ਹੈ ਜੀ 9877988446, 9877988446। ਇਹ ਸਾਡਾ WhatsApp number ਸਿਰਫ ਐਡ ਕਰਵਾਉਣ ਦੇ ਲਈ ਹੈ। ਤੁਸੀਂ ਇਸ ਨੰਬਰ ਤੇ 5 ਤੋਂ 7 ਫੋਟੋਆਂ, ਪ੍ਰੋਪਰ ਵੀਡੀਓ, ਸਾਰੀ ਜਾਣਕਾਰੀ ਦੇ ਨਾਲ ਐਡ ਤੁਸੀਂ ਕਰਵਾ ਸਕਦੇ ਹੋ ਜੀ। ਕੋਈ ਵੀ ਵੀਰ ਕਿਸੇ ਵੀ ਕਿੱਤੇ ਕਾਰੋਬਾਰ ਦੀ, ਕਿਸੇ ਵੀ ਬਿਜ਼ਨਸ ਦੀ ਐਡ ਕਰਵਾਉਣਾ ਚਾਹੁੰਦਾ ਤਾਂ ਉਹ ਵੀ ਇਸ ਨੰਬਰ ਤੇ WhatsApp ਕਰ ਸਕਦੇ ਹੋ। ਸੋ ਸਾਰੇ ਵੀਰਾਂ ਨੂੰ ਬੇਨਤੀ ਹੈ ਜੀ, ਇੱਕ ਵਾਰੀ ਐਡ ਲਾਉਣ ਤੋਂ ਬਾਅਦ ਐਡ ਦੁਬਾਰੇ ਡਿਲੀਟ ਨਹੀਂ ਕੀਤੀ ਜਾਊਗੀ। ਵੀਰਾਂ ਨੂੰ ਬੇਨਤੀ ਹੈ, ਕਿਰਪਾ ਕਰਕੇ ਚੈੱਕ ਕਰਕੇ ਫੇਰ ਭੇਜਿਆ ਕਰੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟ ਕਰਕੇ ਸੁਝਾਅ ਸਾਨੂੰ ਜ਼ਰੂਰ ਦਿਆ ਕਰੋ ਕਿ ਤੁਹਾਨੂੰ ਕਿਹੜੇ ਏਰੀਏ ਦੇ ਵਿੱਚ ਜ਼ਮੀਨ, ਪਲਾਟ, ਕੋਠੀਆਂ, ਘਰ, ਖੇਤੀਬਾੜੀ ਵਾਲੇ ਸੰਦ, ਗੱਡੀਆਂ ਜਾਂ ਕੋਈ ਹੋਰ ਚੀਜ਼ਾਂ ਤੁਹਾਨੂੰ ਚਾਹੀਦੀਆਂ ਨੇ ਤਾਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ ਜੀ, ਤਾਂ ਕਿ ਅਸੀਂ ਤੁਹਾਡੇ ਲਈ ਲੈ ਕੇ ਆ ਸਕੀਏ। ਸੋ ਸਾਰੇ ਜਣੇ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ। ਇਸੇ ਤਰ੍ਹਾਂ ਜਲਦੀ ਮਿਲਦੇ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।
ਬਾਈ ਜੀ, ਆ ਗੱਡੀ ਵਿਕਾਊ ਹੈਗੀ, 12 ਮਾਡਲ ਆ। ਇਹ ਗੱਡੀ ਬਾਈ ਜੀ ਸੀਟਾਂ ਕੱਢ ਕੇ ਸੇਲ ਹੋਊਗੀ। 2012 ਮਾਡਲ ਆ। ਮੋਬਾਈਲ ਨੰਬਰ ਹੈਗਾ 99881 08170। ਰੇਟ ਫੋਨ ਤੇ ਹੋਊਗਾ।